ਅੱਜ ਦੋਸਤੋ ਟਰੈਕਟਰ ਦਿੱਤੇ ਰੋਕ ਆਪਾਂ ਰਾਹ ਤੋਂ। ਆਹ ਦੇਖੋ ਇੱਧਰ ਲੱਗੀਆਂ ਖੜੀਆਂ ਲਾਈਨਾਂ, ਕਿਉਂਕਿ ਆਪਣਾ ਰਾਹ ਬਹੁਤ ਖਰਾਬ ਕਰਕੇ ਗਏ ਸੀ ਇਹ ਪਿਛਲੀ ਵਾਰ ਵੀ, ਤੇ ਕਹਿ ਕੇ ਦੁਬਾਰੇ ਇਹ ਲੋਡ ਕਰਕੇ ਨਹੀਂ ਗਏ। ਆਹ ਦੇਖੋ ਇੱਧਰ ਨੂੰ ਭਰੇ ਖੜੇ ਆ ਟਰੈਕਟਰ ਸਾਰੇ। ਇੱਧਰ ਤੁਹਾਨੂੰ ਮਰਾਉਣੇ ਆ ਨਿਗਾਹ। ਆਹ ਦੇਖੋ ਇੱਧਰ ਵੀ ਉਹ ਪਿੱਛੇ ਤੱਕ ਖੜੇ ਨੇ ਤੇ ਇੱਧਰ ਵੀ ਖੜੇ ਨੇ। ਇਹ ਸਾਰੇ ਟਰਾਲੇ ਅੱਜ ਆਪਾਂ ਰੋਕਤੇ ਜੀ ਰਾਹ ਤੋਂ ਆਪਣੇ ਤੋਂ, ਕਿਉਂਕਿ ਆਪਣਾ ਰਾਹ ਖਰਾਬ ਕਰਕੇ ਇਹ ਪਿਛਲੀ ਵਾਰੀ ਉੱਡ ਗਏ ਸੀਗੇ। ਤੇ ਹੁਣ ਇਸ ਕਰਕੇ ਆਪਾਂ ਇਹਨਾਂ ਨੂੰ ਰੋਕਤਾ ਵੀ ਜਿੰਨਾ ਚਿਰ ਸਾਡਾ ਰਾਹ ਨਹੀਂ ਸਹੀ ਕਰਦੇ ਉਹਨਾਂ ਤੀਕਰ ਅਸੀਂ ਤੁਹਾਨੂੰ ਵੀ ਅੱਗੇ ਨਹੀਂ ਟੱਪਣ ਦਿੰਦੇ। ਇਹਨਾਂ ਨੂੰ ਆਖਿਆ ਇੱਕ ਕਰਾਹ ਤੇ ਇੱਕ ਪਾਣੀ ਵਾਲੀ ਟੈਂਕੀ ਲੈ ਕੇ ਆਓ, ਪਾਣੀ ਛਿੜਕੋ, ਕਰਾਹ ਮਾਰੋ, ਰਾਹ ਸਾਫ਼ ਕਰੋ ਤੇ ਫਿਰ ਚੱਕਣ ਲੱਗ ਜਾਓ ਮਿੱਟੀ। ਆਹ ਦੇਖੋ ਕਿੰਨੇ ਖੜੇ ਨੇ। ਹੁਣ ਦੇਖਦੇ ਆਂ ਵੀ ਇਹ ਕਰਾਹ ਤੇ ਟੈਂਕੀ ਲੈ ਕੇ ਆਉਣਗੇ ਤੇ ਇਹ ਚਲਾ ਲੈਣਗੇ, ਤੇ ਨਹੀਂ ਇਹਨਾਂ ਦਾ ਲਾਂਘਾ ਬੰਦ ਹੈ ਜੀ ਅੱਜ ਕਿਰਾ, ਕਿਉਂਕਿ ਸਾਡਾ ਖੇਤਾਂ ਵਾਲਾ ਰਾਹ ਹੈ, ਅਸੀਂ ਰੋਜ਼ ਖੇਤ ਜਾਣਾ ਹੁੰਦਾ ਤੇ ਸਾਨੂੰ ਬਹੁਤ ਔਖਾ ਖੇਤ ਜਾਣਾ, ਕਿਉਂਕਿ ਪੀਕ ਚੜ੍ਹਾ ਆਉਂਦੇ ਆ। ਪਿਛਲੀ ਵਾਰੀ ਗਾਰੇ ਦੇ ਵਿੱਚ ਟਰੈਕਟਰ ਤੋਰੀ ਫਿਰਿਆ, ਉਹ ਓਡੇ ਓਡੇ ਖਾਲ ਪੱਟ ਗਏ, ਟਰਾਲੀਆਂ ਦੇ ਹਿੱਸੇ ਹੇਠਾਂ ਲੱਗਣ ਲੱਗ ਗਏ ਤੇ ਠੀਕ ਦੁਬਾਰੇ ਕਰਕੇ ਨਹੀਂ ਗਏ। ਫਿਰ ਸਾਨੂੰ ਬਹੁਤ ਔਖਾ ਹੋਇਆ, ਅਸੀਂ ਮਸਾਂ ਰਾਹ ਠੀਕ ਕੀਤਾ ਸੀ ਤੇ ਹੁਣ ਦੁਬਾਰੇ ਇਹ ਫੇਰ ਆ ਗਏ ਅੱਜ। ਅੱਜ ਫੇਰ ਲੱਗ ਗਿਆ, ਅੱਜ ਅਸੀਂ ਇਹਨਾਂ ਨੂੰ ਦਿੱਤਾ ਰੋਕ।